ਦਾ ਖਬਰ ਮੁਕਤਸਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ Warring Toll Plaza ਤੇ ਜ਼ਬਰਦਸਤ ਹੰਗਾਮਾ ਹੋਇਆ। ਪਿੰਡ ਵਾਸੀ ਤੇ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿਚਾਲੇ ਤਕਰਾਰ ਹੋਈ ਹੈ। ਕਿਸਾਨ ਯੂਨੀਅਨ ਨੇ ਟੋਲ ਬੰਦ ਕਰਨ ਦੀ ਮੰਗ ਕੀਤੀ ਹੈ। ਟੋਲ ਹੋਣ ਦੇ ਕਾਰਨ ਲਗਾਤਾਰ ਹਾਦਸੇ ਵਧ ਰਹੇ ਨੇ, ਜੋ ਕਿ ਯੂਨੀਅਨ ਦਾ ਪੱਖ ਹੈ, ਤੇ ਪਿੰਡ ਵਾਸੀਆਂ ਨੇ ਕਿਸਾਨ ਯੂਨੀਅਨ ਦਾ ਹਾਲਾਂਕਿ ਵਿਰੋਧ ਕੀਤਾ ਹੈ। ਪਿੰਡ ਦੇ ਵਿੱਚ ਟੋਲ ਹੋਣ ਦੇ ਕਾਰਨ ਲੋਕਾਂ ਨੂੰ ਰੋਜ਼ਗਾਰ ਮਿਲਿਆ, ਜੋ ਕਿ ਪਿੰਡ ਵਾਸੀਆਂ ਦਾ ਪੱਖ ਹੈ। ਫਿਲਹਾਲ ਸੋਮਵਾਰ ਤੱਕ ਟੋਲ ਪਲਾਜ਼ਾ ਬੰਦ ਰਹੇਗਾ। ਤਾਂ ਮੁਕਤਸਰ ਦੇ Warring Toll Plaza ਤੇ ਦਰਅਸਲ ਜ਼ਬਰਦਸਤ ਹੰਗਾਮਾ ਹੁੰਦਾ। ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ, ਕਿਸਾਨ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਪਿੰਡ ਵਾਸੀ ਤੇ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿਚਾਲੇ ਪੂਰੀ ਤਕਰਾਰ ਹੁੰਦੀ ਹੈ। ਕਿਸਾਨ ਯੂਨੀਅਨ ਨੇ ਟੋਲ ਬੰਦ ਕਰਨ ਦੀ ਮੰਗ ਕੀਤੀ। ਯੂਨੀਅਨ ਦਾ ਕਹਿਣਾ ਹੈ ਕਿ ਟੋਲ ਹੋਣ ਦੇ ਕਾਰਨ ਹਾਦਸਿਆਂ ਦੇ ਵਿੱਚ ਵਾਧਾ ਹੋ ਰਿਹਾ ਹੈ, ਜਦਕਿ ਪਿੰਡ ਵਾਸੀਆਂ ਦੇ ਵੱਲੋਂ ਕਿਸਾਨ ਯੂਨੀਅਨ ਦਾ ਵਿਰੋਧ ਕੀਤਾ ਗਿਆ। ਪਿੰਡ ਵਾਸੀਆਂ ਦਾ ਤਰਕ ਹੈ ਕਿ ਪਿੰਡ ਦੇ ਵਿੱਚ ਟੋਲ ਹੋਣ ਦੇ ਕਾਰਨ ਲੋਕਾਂ ਨੂੰ ਰੁਜ਼ਗਾਰ ਮਿਲਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜ ਚੁੱਕੇ ਨੇ। ਸੂਰਜ, ਜੋ ਕਿ ਟੋਲ ਪਲਾਜ਼ਾ ਤੇ ਹੰਗਾਮਾ ਹੋਇਆ, ਪਿੰਡ ਵਾਸੀ ਤੇ ਕਿਸਾਨ ਯੂਨੀਅਨ ਨੇ ਆਮੋ ਸਾਹਮਣੇ ਹੋਏ ਨੇ, ਆ ਦੋਵਾਂ ਪਾਸਿਆਂ ਤੋਂ ਕੀ ਕੀ ਤਰਕ ਦਿੱਤਾ ਜਾ ਰਿਹਾ, ਆਪਣਾ ਪੱਖ ਹੀ ਰੱਖਿਆ ਜਾ ਰਿਹਾ?
ਦੇਖੋ, ਇਹ ਪਹਿਲੀ ਵਾਰ ਹੋਇਆ ਹੈ ਕਿ ਕਿਸਾਨਾਂ ਦਾ ਵਿਰੋਧ ਕਿਸਾਨ ਜਾਂ ਪਿੰਡ ਦੇ ਕਰਦੇ ਨਜ਼ਰ ਆਉਣ। ਮਾਮਲਾ ਹੈ ਜਿਹੜਾ Warring Toll Plaza ਦਾ ਹੈ, ਕਿਉਂਕਿ Warring Toll Plaza ਦੇ ਨਾਲ ਇੱਕ ਪੁਲ ਤੁਹਾਨੂੰ ਯਾਦ ਹੋਏਗਾ ਨਹਿਰ ਦੇ ਉੱਪਰ ਬਣਿਆ, ਜਿੱਥੇ ਦੋ ਵਾਰ ਬੱਸ ਵੀ ਡਿੱਗ ਚੁੱਕੀ ਹੈ, ਉੱਥੇ ਕਾਫੀ ਵੱਡੀ ਘਟਨਾ ਹੋਈ ਸੀ। ਇਸੇ ਚੀਜ਼ ਦਾ ਤਰਕ ਦਿੰਦੇ ਹੋਏ ਕਿਸਾਨ ਨੇ ਜਿਹੜੇ ਇਸ ਟੋਲ ਪਲਾਜ਼ਾ ਤੇ ਬੈਠੇ ਸੀ ਕਿ ਇਹ ਟੋਲ ਪਲਾਜ਼ਾ ਵਾਜਬ ਨਹੀਂ ਹੈ, ਜਿੰਨੀ ਦੇਰ ਸੜਕ ਹੈ ਜਿਹੜੀ ਪੂਰੀ ਕਲੀਅਰ ਨਹੀਂ ਹੁੰਦੀ ਪੁਲ ਨਹੀਂ ਬਣਦਾ। ਹਾਲਾਂਕਿ ਡੀਸੀ ਨੇ ਇਸ ਚੀਜ਼ ਨੂੰ ਵੇਖਦਾ ਹੋਇਆ ਟੋਲ ਪਲਾਜ਼ਾ ਨੂੰ ਟਾਈਮ ਵੀ ਦਿੱਤਾ ਹੈ, ਪਰ ਉਸ ਵੇਲੇ ਸਥਿਤੀ ਹਾਸੋਹੀਣੀ ਬਣ ਗਈ ਜਦੋਂ ਜਿਸ ਪਿੰਡ ਦੇ ਇੱਕ ਟੋਲ ਲੱਗਾ ਹੈ, ਵੜਿੰਗਾ ਪਿੰਡ ਦੇ ਲੋਕ ਸੀ ਜਿਹੜੇ, ਉਹ ਕਿਤੇ ਨਾ ਕਿਤੇ ਟੋਲ ਦੇ ਹੱਕ ਦੇ ਵਿੱਚ ਆ ਗਏ। ਉਹ ਕਹਿੰਦੇ ਕਿ ਸਾਡੇ ਪਿੰਡ ਦੇ ਮੁੰਡੇ ਆ ਜਿਹੜੇ ਉਹ ਇੱਥੇ ਕੰਮਕਾਜ ਕਰਦੇ ਨੇ, ਕਾਫੀ ਲੋਕਾਂ ਨੂੰ ਰੁਜ਼ਗਾਰ ਮਿਲਿਆ, ਤੁਸੀਂ ਕੌਣ ਹੁੰਦੇ ਹੋ ਇੱਥੇ ਸਾਡੇ ਪਿੰਡ ਦੇ ਵਿੱਚ ਆ ਕੇ ਮਾਹੌਲ ਖਰਾਬ ਕਰਨ ਵਾਲੇ, ਟੋਲ ਨੂੰ ਬੰਦ ਕਰਾਉਣ ਵਾਲੇ। ਇਸੇ ਚੀਜ਼ ਤੋਂ ਬਾਅਦ ਮਾਹੌਲ ਇੰਨਾ ਵੱਧ ਗਿਆ ਕਿ police ਨੂੰ ਧੱਕਾ ਮੁੱਕੀ ਕਰਨਾ ਪਿਆ, ਹਲਕੇ ਲਾਠੀ ਹਲਕੇ ਬਲ ਦਾ ਪ੍ਰਯੋਗ ਵੀ ਕਰਨਾ ਪਿਆ, ਜਿਸ ਦੇ ਵਿੱਚ ਕਾਫੀ ਲੋਕਾਂ ਦੇ ਸੱਟਾਂ ਵੀ ਇੱਕ ਦੋਵਾਂ ਦੇ ਆਈਆਂ ਨੇ। ਇੱਕ ਲੋਕਲ ਜਰਨਲਿਸਟ ਹੈਗਾ, ਉਹਦੇ ਵੀ ਸੱਟ ਲੱਗੀ ਹੈ, ਉਹਦੇ ਨਾਲ ਵੀ ਧੱਕਾ ਮੁੱਕੀ ਕੀਤਾ ਗਿਆ। ਤਾਂ ਕਰਕੇ ਸਥਿਤੀ ਹੈ ਜਿਹੜੀ ਉਹ ਹੋਰ ਪਾਸੇ ਜਾਂਦੀ ਨਜ਼ਰ ਆਈ ਹੈ। ਪਰ ਦੂਸਰੇ ਪਾਸੇ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਇਸ ਮਾਮਲੇ ਦੇ ਵਿੱਚ ਪਏ ਨੇ। ਫਿਲਹਾਲ ਟੋਲ ਹੈ ਜਿਹੜਾ ਉਹ ਕੱਲ੍ਹ ਸ਼ਾਮ ਤੱਕ ਬੰਦ ਕੀਤਾ ਗਿਆ ਔਰ ਵਿੱਚ ਵਿਚਾਰ ਦਾ ਰਸਤਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੂਸਰੇ ਪਾਸੇ ਜਿਹੜੇ ਜਰਨਲਿਸਟ ਨਾਲ ਕੁੱਟਮਾਰ ਹੋਈ, ਉਹ ਆਪਦੀ ਸ਼ਿਕਾਇਤ ਦਰਜ ਕਰਵਾਈ ਹੈ ਕਿ police ਨੇ ਕੁੱਟਮਾਰ ਉਸ ਦੇ ਨਾਲ ਕੀਤੀ ਹੈ। ਪਰ ਦੂਸਰੇ ਪਾਸੇ ਕਿਸਾਨ ਤੇ ਪਿੰਡ ਦੇ ਲੋਕ ਨੇ ਜਿਹੜੇ ਉਹ ਜ਼ਰੂਰ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਜੀ।
ਆ ਸੂਰਜ, ਵੈਸੇ ਟੋਲ ਦੀ ਮਿਆਦ ਕਦੋਂ ਤੱਕ ਹੈ?
ਵੇਖੋ, ਟੋਲ ਦੀ ਮਿਆਦ ਤਾਂ ਹਜੇ ਇਸ ਪਾਸੇ ਤਾਂ ਕੋਈ ਇਨਫੋਰਮੇਸ਼ਨ ਫਿਲਹਾਲ ਸਾਡੇ ਕੋਲੇ ਨਹੀਂ ਹੈ। ਇਹ ਇਹ ਟੋਲ ਦੀ ਮਿਆਦ ਹੈ ਜਿਹੜੀ ਹਜੇ ਉਹ ਰਹਿੰਦੀ ਹੈ, ਕਿਉਂਕਿ ਇਸੇ ਕਰਕੇ ਡੀਸੀ ਬਠਿੰਡਾ ਨੇ ਇਹਨਾਂ ਨੂੰ ਕੁਝ ਟਾਈਮ ਵੀ ਦਿੱਤਾ ਹੋਇਆ ਹੈ ਕਿ ਜਿਹੜੀਆਂ ਕਮੀਆਂ ਨੇ ਉਹਨੂੰ ਜਲਦੀ ਤੋਂ ਜਲਦੀ, ਮਾਫ ਕਰਾਂ ਡੀਸੀ ਮੁਕਤਸਰ, ਜਿਹੜੀਆਂ ਕਮੀਆਂ ਨੇ ਜਲਦੀ ਤੋਂ ਜਲਦੀ ਉਸ ਨੂੰ ਦਰੁਸਤ ਕੀਤਾ ਜਾਵੇ।
ਜੀ
ਇਸੇ ਕਰਕੇ ਟੋਲ ਚੱਲ ਰਿਹਾ ਹੈ।
ਪਰ ਕਿਸਾਨ ਇਹੀ ਆਪਦਾ ਤਰਕ ਦੇ ਰਹੇ ਨੇ ਕਿ ਬਾਰ-ਬਾਰ ਜਿਹੜੇ ਸੜਕਾਂ ਤੇ ਹਾਦਸੇ ਹੋ ਰਹੇ ਨੇ, ਉਹਨਾਂ ਹਾਦਸਿਆਂ ਦਾ ਜ਼ਿੰਮੇਵਾਰ ਕਿਤੇ ਨਾ ਕਿਤੇ ਟੋਲ ਨੂੰ ਮੰਨਿਆ ਜਾ ਰਿਹਾ ਜੀ।
ਹਾਂ, ਠੀਕ ਹੈ ਸੂਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਮੁਕਤਸਰ ਦੇ ਪਿੰਡ ਵੜਿੰਗ ਦੀਆਂ Warring Toll Plaza ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਇਹ ਜ਼ਬਰਦਸਤ ਹੰਗਾਮਾ ਹੁੰਦਾ। ਪਿੰਡ ਵਾਸੀ ਤੇ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿਚਾਲੇ ਇਹ ਪੂਰੀ ਤਕਰਾਰ ਹੋਈ ਹੈ। ਯੂਨੀਅਨ ਦਾ ਪੱਖ ਹੈ ਕਿ ਟੋਲ ਹੋਣ ਦੇ ਕਾਰਨ ਹਾਦਸੇ ਵੱਧ ਰਹੇ ਨੇ, ਇਸ ਕਰਕੇ ਟੋਲ ਨੂੰ ਬੰਦ ਕੀਤਾ ਜਾਵੇ, ਜਦਕਿ ਪਿੰਡ ਵਾਸੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਿੰਡ ਦੇ ਵਿੱਚ ਟੋਲ ਹੋਣ ਦੇ ਕਾਰਨ ਲੋਕਾਂ ਨੂੰ ਰੁਜ਼ਗਾਰ ਮਿਲਿਆ, ਇਸ ਕਰਕੇ ਟੋਲ ਨੂੰ ਬੰਦ ਨਹੀਂ ਹੋਣ ਦਿੱਤਾ ਜਾਵੇਗਾ।
ਅੱਜ ਜੋ ਮਸਲਾ ਆਪਣੇ ਟੋਲ ਤੇ ਹੋਇਆ ਜੀ, ਉਹਨਾਂ ਦੀ ਕੋਈ ਖਾਸ ਮੰਗ ਨਹੀਂ ਸੀ ਤੇ ਉਹਨਾਂ ਨੇ ਆ ਕੇ ਹੁੱਲੜਬਾਜੀ ਜ਼ਿਆਦਾ ਕੀਤੀ।
ਕਿਹਨਾਂ ਨੇ ਹੁੱਲੜਬਾਜ਼ੀ ਕੀਤੀ ਹੈ?
ਜੇ ਉਹ ਕਿਸਾਨ ਯੂਨੀਅਨ ਦੇ ਸੀਗੇ, ਸਿੱਧੂਪੁਰ ਬੋਲਦੇ ਸੀਗੇ ਜੀ, ਉਹਨਾਂ ਨੇ ਆ ਕੇ ਹੁੱਲੜਬਾਜੀ ਕੀਤੀ। ਉਹਨਾਂ ਦੇ ਵਿੱਚੋਂ ਕੁਝ ਬੰਦੇ ਤਾਂ ਇੱਥੋਂ ਤੱਕ ਵੀ ਪਿੰਡ ਨੂੰ ਧਮਕੀਆਂ ਦੇ ਗਏ ਕਿ ਅਸੀਂ ਇੱਥੇ ਅੱਜ ਕੱਟਾ ਕੱਟੀ ਕੱਢਣਾ। ਦੂਜੀ ਗੱਲ,
ਕਿਸ ਗੱਲ ਨੂੰ ਲੈ ਕੇ ਧਮਕੀਆਂ ਦਿੱਤੀਆਂ ਜੀ? ਹੁੱਲੜਬਾਜ਼ੀ ਕਿਉਂ ਕੀਤੀ ਗਈ ਉਹਨਾਂ ਵੱਲੋਂ?
ਹੁੱਲੜਬਾਜੀ ਉਹ ਧਰਨਾ ਲਾ ਕੇ ਬਹਿੰਦੇ ਬਹਿੰਦੇ ਸੀਗੇ ਜੀ, ਟੋਲ ਨੂੰ ਬਲੌਕ, ਸੜਕ ਨੂੰ ਬਲੌਕ ਕਰਦੇ ਸੀਗੇ, ਅਸੀਂ ਕਰਨ ਨਹੀਂ ਦਿੱਤਾ।
ਇਸ
ਕਿਉਂ ਕਰਦੇ ਕੀ ਸੀ ਜੀ? ਕੋਈ
ਕਰਨ
ਕੀ ਕਾਰਨ?
ਮੰਗ ਰੱਖੀ ਹੋਣੀ ਆ?
ਨੂੰ ਉਹ ਸਾਨੂੰ ਤਾਂ ਕੋਈ ਉਹਨਾਂ ਦੀ ਮੰਗ ਦਾ ਹੀ ਨਹੀਂ ਪਤਾ ਲੱਗੇ। ਜੇ ਤਾਂ ਮੰਗ ਕੋਈ ਆ ਕੇ ਰੱਖਦੇ ਫਿਰ ਤਾਂ ਆਪਾਂ ਸਮਝਦੇ, ਕੋਈ ਬਹਿ ਕੇ ਗੱਲ ਨਿਬੇੜਦੇ। ਉਹਨਾਂ ਨੇ ਕੋਈ ਮੰਗ ਰੱਖੀ ਨਹੀਂ, ਆਉਣ ਸਾਰ ਬਸ ਐਂ ਹੋ ਗਿਆ ਵੀ ਅਸੀਂ ਤਾਂ ਟੋਲ ਬੰਦ ਕਰਨਾ।
ਇੱਥੇ ਕਹਿੰਦੇ ਅਹ, ਧੱਕਾ ਮੁੱਕੀ ਡਾਂਗਾ ਵੀ ਚੱਲੀਆਂ ਹੈਗੀਆਂ ਜੀ।
ਕੋਈ ਡਾਂਗ ਨਹੀਂ ਚੱਲੀ, ਸਿਰਫ ਉਹਨਾਂ ਦੀਆਂ। ਸਾਡੇ ਪੱਤਰਕਾਰ ਅਨਮੋਲ ਸਿੰਘ ਦੇ ਵੀ ਗਲਮੇ 'ਚ ਹੱਥ ਪਾਇਆ, ਇੱਕ ਮੁੰਡੇ ਦਾ ਕੁੜਤਾ ਪਾੜਤਾ, ਇੱਕ ਮੁੰਡੇ ਦੇ ਪੈਰ ਦੇ ਉੱਤੇ ਟਰੈਕਟਰ ਦਾ ਟਾਇਰ ਚੜਾਇਆ। ਇਹ ਉਹ ਉਹਨਾਂ ਦੇ ਖੁਦ ਉਹਨਾਂ ਦੇ ਬੰਦਿਆਂ ਨੇ ਕੀਤਾ ਇਹ,
ਯਾਨੀ ਕਿ ਸਿੱਧੂਪੁਰ ਵਾਲਿਆਂ ਨੇ ਸਾਰੀ।
ਸਿੱਧੂਪੁਰ ਵਾਲੇ ਨਹੀਂ।
ਹੁਣ ਹੁਣ ਨਿਬੜਿਆ ਕੀ ਹੈ ਜੀ ਇਹ?
ਹੁਣ ਹਜੇ ਇਹਨਾਂ ਨੇ ਪ੍ਰਸ਼ਾਸਨ ਨੇ ਕੱਲ ਦਾ ਟਾਈਮ ਸਾਨੂੰ ਦਿੱਤਾ ਜੀ ਵੀ ਕੱਲ ਨੂੰ ਕੋਈ ਮਸਲਾ ਹੱਲ ਹੁੰਦਾ ਤੇ ਫਿਰ ਅਸੀਂ।